ਨਾਮ ਕੀ ਤੁਹਾਡਾ ਮੰਗਲਜੀਤ ਆ ਜੀ ਨਾ ਕੀ ਗੱਲ ਹੋਈ ਤੁਸੀਂ ਅੱਜ ਇੱਥੇ ਰੰਜੀਤ ਐਵੇਨਿਊ ਥਾਣੇ ਪਹੁੰਚੇ ਜੀ ਅਸੀਂ ਜੀ ਇੱਥੇ ਵੀਜ਼ਾ ਲਵਾਇਆ ਸੀ ਇਹਨਾਂ ਤੋਂ ਕੀ ਕਿਤਾ ਪੀਗਾ ਸੀ ਗੁੱਡੀ ਦਾ ਸੀਗਾ ਜੀ ਮੇਰੀ ਦਾ ਕੀ ਨਾਮ ਉਹਨਾਂ ਦਾ ਜਸਨਦੀਪ ਭੁੱਲਰ ਆ ਜੀ ਕੀ ਇੱਥੇ ਵੀਜ਼ਾ ਲਵਾਇਆ ਸੀ ਆਪਣੇ ਜੀ ਕੀ ਆਫਸਰ ਦਾ ਨਾਮ ਵੀਜ਼ਾ ਵਾਇਰ ਵੀ ਤਾਂ ਕੀ ਗੱਲ ਹੋਈ ਗੱਲ ਕੀ ਹੋਈ ਜੀ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ 2000 ਰੁਪਇਆ ਲੈਤਾ ਕਾਲਾ ਵੀਜ਼ਾ ਅਪਲਾਈ ਕਰਨ ਦਾ ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡਾ ਉੱਪਰ ਲੈਟਰ ਆ ਗਿਆ ਤੁਸੀਂ ਆਪ ਦਾ ਆ ਫਿੰਗਰਪ੍ਰਿੰਟ ਚੈੱਕ ਰਾਜੋ 5000 ਉਹਦੋਂ ਦੇ ਕੇ ਜੀ 20 ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ ਰੁਪਏ ਦੇ ਜੋ ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਇਆ ਦੇ ਦੇ ਉਹਦੇ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ ਵਿੱਚ ਟਿਕਟ ਤੇ ਵਿੱਚ ਜਿਹੜੇ ਉਹ ਆਗੇ ਤੇ ਅਸੀਂ 24 ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ ਕਹਿੰਦੇ ਜੀ ਕੋਈ ਉੱਤੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ ਅਸੀਂ ਫੇਰ ਕਰਿਆ ਉਸ ਤੋਂ ਬਾਅਦ ਫੇਰ ਅਸੀਂ ਫੋਨ ਕਰਿਆ ਫੇਰੇ ਫੋਨ ਚੱਕਣ ਵੜ ਗਏ ਇੱਕ ਦੋ ਦਿਨ ਅਸੀਂ ਫੇਰ ਨਾ ਆਏ ਵੀ ਚਲ ਕਈ ਵਾਰ ਉਹ ਨਾ ਚੱਕਿਆ ਹੋਵੇ ਜਦੋਂ ਇਹਦਾ ਫੋਨ ਚੱਕਣ ਵੜ ਗਏ ਜਦੋਂ ਅਸੀਂ ਆਏ ਅਸੀਂ ਆਖਿਆ ਵੀ ਸਾਨੂੰ ਫਾਇਲ ਫੂਲ ਦਾ ਦਿਖਾਓ ਕਿਵੇਂ ਲੱਗੀ ਆ ਕੁਝ ਹੋਇਆ ਤੁਹਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ ਅਸੀਂ ਆਖਿਆ ਵੀ ਸਾਡੇ ਰੁਪਏ ਮੋੜ ਦਿਓ ਅਸੀਂ ਤਾਂ ਲਵਾਉਂਦੇ ਜੀ ਮੁੜ ਕੇ ਸਾਥੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪ ਦੀ ਇਹ ਬੰਦ ਕਰਾਉਣਾ ਚਾਹੁੰਦੇ ਮੈਂ ਹਾਂ ਜੀ ਬੰਦ ਕਰਾਉਣਾ ਸਾਨੂੰ ਇਹਨਾਂ ਨੇ ਡੇਟ ਦੇਤੀ 6 ਦਿਨਾਂ ਦੀ ਕਹਿੰਦੇ ਵੀ 6 ਦਿਨਾਂ ਨੂੰ ਰੁਪਈਆ ਲੈ ਜਾਓ ਫੇਰ ਅਸੀਂ ਆਏ ਜੀ ਉਹਦੇ ਫੇਰ ਲਾਰਨ ਵਾਲੇ ਕਹਿੰਦੇ ਵੱਡੇ ਸਰ ਹੈ ਨਹੀਂਗੇ ਤੁਸੀਂ 5 ਦਿਨਾਂ ਨੂੰ ਆ ਜਾਓ ਅੱਜ 7ਵਾਂ ਦਿਨ 7ਵਾਂ ਜਿਹੜਾ ਹੋ ਗਿਆ ਜੀ ਸਾਡਾ ਅੱਜ ਜਦੋਂ ਅਸੀਂ ਆਏ ਅੱਧੇ ਬੰਦੇ ਤਾਂ ਛੱਡ ਗਿਆ ਜੀ ਅੱਧੇ ਥੱਲੇ ਖੜੇ ਸੀਗੇ ਲਿਫਟ ਰਾਹੀਂ ਉਤਰ ਕੇ ਜੀ ਭੱਜ ਲਏ ਇਹ ਤੇ ਅਸੀਂ ਮਾਰਕੀਟ ਚੋਂ ਫੜ ਲਏ ਹਾਂ ਜੀ ਫੜ ਕੇ ਕਿੱਥੇ ਲਿਆਂਦੇ ਫੜ ਕੇ ਠਾਣੇ ਚ ਜਾਂ ਚੌਂਕੀ ਚ ਲਿਆਂਦੇ ਆ ਜੀ ਕੀ ਮੰਗ ਕਰਦੇ ਤੂੰ ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਏ ਦੇ ਦੇਣ ਬਸ ਹੋਰ ਕਿੰਨੇ ਮੈਂ ਹੀ ਢੱਕੀ ਤਾਂ ਸਾਡੇ ਜੀ 3 ਲੱਖ 70000 ਆ ਜੀ ਤਾਂ ਹੁਣ ਹੁਣ ਜਿੰਨਾਂ ਨੂੰ ਲਿਆਂਦਾ ਉਹ ਕੌਣ ਹੈ ਮਾਲਕ ਹੈ ਜਾਂ ਕੌਣ ਨਹੀਂ ਜੀ ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹੀ ਆ ਜਦੋਂ ਤੁਸੀਂ ਆਉਂਦੇ ਕੀ ਤੇ ਇਹ ਹੀ ਤੇ ਇਹ ਹੀ ਹੁੰਦੇ ਜੀ ਮਾਲਕ ਦਾ ਅਸੀਂ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਨਾ ਅੱਛਾ ਇਹਨਾਂ ਨਾਲ ਹੀ ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਆ ਠੀਕ ਆ ਹਾਂ ਜੀ ਮੇਰਾ ਰਮਨ ਸਿੰਘ ਆ ਜੀ ਕੀ ਗੱਲ ਹੋਈ ਆ ਜੀ ਆਪਾਂ ਜੀ ਇਹਨਾਂ ਦੀ ਐਡ ਦੇਖੀ ਸੀ ਇੰਸਟਾਗ੍ਰam ਤੇ ਤੇ ਉੱਥੋਂ ਦੇਖ ਕੇ ਵੀਜ਼ਾ ਲਗਵਾਇਆ ਸੀ ਇਹਨਾਂ ਕੋਲ 4 ਜਨਵਰੀ ਕੋ ਵਿਜ਼ਿਟ ਕੀਤਾ ਸੀ ਇਹਨਾਂ ਕੋਲ ਤੇ 4 ਜਨਵਰੀ ਚ ਇਹਨਾਂ ਨੇ ਲਈ ਸੀ ਰਜਿਸਟ੍ਰੇਸ਼ਨ ਫੀਸ ਸਾਡੇ ਕੋ 2000 ਰੁਪਿਆ ਜੀ ਫਿਰ 15 ਜਨਵਰੀ ਚ ਇਹਨਾਂ ਨੂੰ ਬੁਲਾਇਆ ਸਾਨੂੰ ਤੁਹਾਡੀ ਓਵਰ ਲੈਟਰ ਆ ਗਈ ਆ ਤੇ ਤੁਸੀਂ ਆਪ ਦਾ ਫਿੰਗਰ ਕਰਾ ਜੋ ਜੀ ਉਸ ਦਿਨ ਸਾਡੇ ਕੋਲ ਨਾ 5000 ਰੁਪਿਆ ਲਿਆ ਜੀ ਫਿਰ ਕਰ ਕਰਾ ਕੇ ਸਾਡਾ 3 3 ਮਾਰਚ ਨੂੰ ਸਾਡਾ ਵੀਜ਼ਾ ਆ ਗਿਆ ਜੀ ਇਹਨਾਂ ਦੱਸਿਆ ਤੁਹਾਨੂੰ ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆਪਦੀ ਪੇਮੈਂਟ ਕਰ ਜੋ ਤੇ ਅਸੀਂ 4 ਮਾਰਚ ਨੂੰ ਆਏ ਤੇ ਇਹਨਾਂ ਨੂੰ ਪੇਮੈਂਟ ਦੇ ਗਏ ਕਿੰਨੀ ਪੇਮੈਂਟ ਦਿੱਤੀ ਪੇਮੈਂਟ ਦਿੱਤੀ ਜੀ 3 ਲੱਖ ਅੱਛਾ 3 ਲੱਖ ਦਿੱਤਾ ਇਹਨਾਂ ਨੂੰ ਵੀ ਇਹਨਾਂ ਨੇ ਸਾਨੂੰ ਉੱਧੇ ਹੀ ਦਿਖਾ ਦੇ ਗੋਗੇ ਵੀਜ਼ਾ ਮਤਲਬ ਨੰਬਰ ਹਾਈਡ ਕਰਕੇ ਕੁਝ ਦਿਖਾਤਾ ਸਾਨੂੰ ਤੇ ਕਹਿੰਦੇ 24 ਤੋਂ 48 ਘੰਟੇ ਤੁਹਾਡੇ ਸਾਰੇ ਡਾਕੂਮੈਂਟ ਉਧਰੋਂ ਆ ਜਾਣਗੇ ਕੰਪਨੀ 'ਚ ਤੇ ਤੁਸੀਂ ਰਿਸੀਵ ਕਰ ਲਿਓ ਇਦਾਂ ਕਰਦੇ ਹਫਤਾ ਲੰਘ ਗਿਆ 10 ਦਿਨ ਲੰਘੇ ਫੋਨ ਚੱਕਣੋਂ ਅੜ ਗਏ ਘਟੇ ਘੱਟ ਚੱਕਣ ਲਾਪੇ ਤੇ ਫਿਰ ਮਹੀਨਾ ਡੇਢ ਲੰਘ ਗਿਆ ਤੇ ਫਿਰ ਕਹਿੰਦੇ ਉਧਰੋਂ ਟਿਕਟ ਨਹੀਂ ਆ ਰਹੀ ਟਿਕਟ ਦਾ ਪੈਕੇਜ ਵਿੱਚੇ ਸੀਗਾ ਤੇ ਫਿਰ ਕਹਿਣ ਲਾਪੇ ਟਿਕਟ ਨਹੀਂ ਆ ਰਹੀ ਤੁਸੀਂ ਆਪ ਦੀ ਟਿਕਟ ਕਰਾ ਲਓ ਟਿਕਟ ਦੇ ਪੈਸੇ ਦੇਜੋ ਚਰ 90000 ਅਸੀਂ ਹੋਰ ਦੇ ਕੇ ਗਏ ਇਹਨਾਂ ਨੂੰ ਤੇ ਫਿਰ ਕਈ ਜਾਣ ਬਾਕੀ ਬੱਚੇ ਇਹ ਗਰੁੱਪ ਵੀਜ਼ਾ ਆ ਬਾਕੀ ਬੱਚਿਆਂ ਦੀ ਪੇਮੈਂਟ ਨਹੀਂ ਆਈ ਫਿਰ ਡਿਲੇ ਹੋ ਰਿਹਾ ਆ ਫਿਰ ਵੀਕ ਦਿਨ ਫਿਰ ਲੰਘੇ ਜੀ ਵੀਕ ਦਿਨ ਲੰਘੇ ਫਿਰ ਕਹਿੰਦੇ ਜੀ ਸਾਡੇ ਦੋ ਕੰਟਰੈਕਟਰ ਸੀਗੇ ਉੱਥੇ ਇੱਕ ਕੰਟਰੈਕਟਰ ਰਹਿ ਗਿਆ ਜੀ ਤੇ ਉਹ ਇੰਨਾ ਭਾਰ ਨਹੀਂ ਚੱਕਦਾ ਤੇ ਇੰਨਾ 6 ਲੱਖ ਦੀ ਗੱਲ ਹੋਈ ਸੀਗੀ ਤੇ ਨਿੱਧਰ ਦੇਣਾ ਤੇ ਨਿੱਧਰ ਜੀ 3 ਲੱਖ ਦੇ ਗਏ ਅਸੀਂ 90 ਹਜ਼ਾਰ ਟਿਕਟ ਦਾ ਵੀ ਦੇ ਗਏ ਫਿਰ ਕਹਿੰਦੇ ਜਿਹੜੇ ਉਧਰ ਪੈਸੇ ਜਾਂਦੇ ਆ ਜੀ ਜਿਹੜੇ ਉਧਰ ਦੇਣੇ ਆ ਉਹ ਵੀ ਸਾਨੂੰ ਇੱਥੇ ਕਲੀਅਰ ਕਰਾਓ ਤੁਹਾਡੀ ਟਿਕਟ ਕਰਾ ਦੇਣੇ ਆ ਤੇ ਜਾਂ ਤੁਸੀਂ ਆਪ ਦੀ ਆਪ ਹੀ ਕਹਿਣ ਲੱਗੇ ਤੁਸੀਂ ਕੈਂਸਲੇਸ਼ਨ ਪਾ ਸਕਦੇ ਆ ਆਪ ਦੀ ਅਹੀ ਉਹ ਦਿਨ ਪੈਸੇ ਨਹੀਂ ਦਿੱਤੇ ਅਸੀਂ ਕੈਂਸਲੇਸ਼ਨ ਪਾ ਗਏ ਆ ਆਪਦੀ ਤੇ ਸਾਨੂੰ 15 ਦਿਨਾਂ ਦਾ ਟਾਈਮ ਦਿੱਤਾ ਸੀ ਲਿਖ ਕੇ ਦਿੱਤਾ ਇਹਨਾਂ ਨੇ ਤੁਹਾਡੀ ਪੇਮੈਂਟ ਵਾਪਸ ਕਰ ਦਿੱਤੀ ਜਾਏਗੀ ਉਹ ਕਰ ਕਰਾ ਗਏ ਫਿਰ ਫਿਰ ਨੰਗਿਆ ਮਹੀਨਾ ਅੱਜ ਕੀ ਹੋਇਆ ਸੀ ਅੱਜ ਤਾਂ ਹੁਣ ਅਸੀਂ ਥੋੜਾ ਲੇਟ ਹੋ ਗਏ ਸਾਡੇ ਨਾਲ ਦੇ ਆਏ ਹੋਏ ਸੀਗੇ ਤੇ ਇਹ ਕਹਿੰਦੇ ਜੀ ਅਸੀਂ ਆਏ ਆ ਪੈਸੇ ਲੈਣ ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਦੁਬਾਰਾ ਜੀ ਤੇ ਇਹ ਜਾਣ ਲੱਗੇ ਉੱਪਰ ਤੇ ਉਹ ਲਿਫਟ ਦੇ ਥੱਲੇ ਆ ਕੇ ਭੱਜਣ ਲੱਗੇ ਤਾਂ ਹੁਣ ਫੜੇ ਆ ਉਹ ਹਾਂ ਕਿੱਥੇ ਲੈਂਦੇ ਇਹ ਤੇ ਥਾਣੇ ਚ ਲਿਆਂਦੇ ਆ ਅੰਮ੍ਰਿਤਸਰ ਰਣਜੀਤ ਐਵਨਿਊ ਮੰਗੇ ਇਹ ਹੈ ਜੀ ਸਾਡੇ ਪੈਸੇ ਵਾਪਸ ਹੋ ਜਾਣ ਕਰਜ਼ਾ ਕਰਜ਼ਾ ਲੈ ਕੇ ਜਿਹੜੇ ਅਸੀਂ ਦਿੱਤੇ ਇਹਨਾਂ ਨੂੰ ਹਾਂ ਜੀ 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 ਤੁਹਾਡਾ ਮੇਰਾ ਨਾਮ ਅੰਜਲੀ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਅਸੀਂ ਜਿਲ੍ਹਾ ਫੋਟਾ ਦਾ ਰਹਿਣ ਵਾਲੇ ਆਜ ਕੀ ਗੱਲ ਹੋਈ ਤੁਸੀਂ ਅੰਮ੍ਰਿਤਸਰ ਪਹੁੰਚੇ ਰਣਜੀਤ ਐਵਨਿਊ ਅੱਜ ਜੇ ਰਣਜੀਤ ਐਵਨਿਊ ਪਹੁੰਚੇ ਸਾਨੂੰ ਸਵੇਰ ਦੇ ਫੋਨ ਆਉਂਦੇ ਇਹ ਕਿ ਤੁਸੀਂ ਆ ਜਾਓ ਮੈਡਮ ਪੇਮੈਂਟ ਲੈ ਕੇ ਆ ਦੋ ਨਹੀਂ ਨਹੀਂ ਜਿਨਕਾ ਦਾ ਸਵੇਰ ਦੇ ਬੰਦੀ ਜਲਵਾ ਜੀ ਜੀ ਪੇਮੈਂਟ ਲੈ ਕੇ ਹੀ ਆਏ ਸੀ ਕਿ ਸਾਡੇ ਆਉਂਦੇ ਆ ਮੇ ਤੁਸੀਂ ਫਲਾਈਪ ਜਿਹੜੇ ਨਾਲ ਆਏ ਹੋਏ ਸੀ ਕਿ ਉਹਨਾਂ ਨੇ ਰੋਲਾ ਪਾਇਆ ਕਿ ਕੰਮ ਹੂੰ ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਕਰਤੀ ਹੈ ਕਿ ਕਿਥੋਂ ਬੱਠੇ ਹੋਏ ਨੇ ਕਿ ਸਾਡੇ ਟਵਰਪ ਡਵਲਪਮੈਂਟ ਕਰ ਦਿੱਤਾ ਹੈ ਇੰਜੀਨੀਅਰਿੰਗ ਬਾਕੀ ਸਾਰੀ ਮਾਰ ਦਾ ਜੋਬ ਵੀ ਹੈਗੀ ਸਾਡੇ ਸਾਹਮਣੇ ਹੀ ਉਹ ਖੜੇ ਗਏ ਨੇ ਕਿ ਫੱਜ ਗਏ ਸੀਗੇ ਹੂੰ ਤੇ ਪ੍ਰੋਜੈਕਟ ਦਾ ਸਟਾਈਲ ਵੀ ਲੱਗੇ ਆ ਸਾਡੀ ਪਰਮਾਪਰਾ ਵਿੱਚ ਆ ਜੀ ਤੁਸੀਂ ਪੈਸੇ ਦੇਣ ਆਏ ਸੀ ਹਾਂਜੀ ਉਸ ਪੈਸੇ ਕਿੰਨੇ ਪੈਸੇ ਦੇਣਾ ਹੈ ਸਰ ਤਿੰਨ ਲੱਖ ਤਾਂ ਹੁਣ ਕੀ ਤੁਸੀਂ ਇਹਨਾਂ ਤੋਂ ਵੀਜ਼ਾ ਅਪਲਾਈ ਕਰਵਾ ਰਹੇ ਜੀ ਕਿਸ ਤੋਂ ਲਈ ਅਪਲਾਈ ਕਰਵਾਉਣਾ ਸੀ ਉਦਾਂ ਆਸਟ੍ਰੇਲੀਆ ਦਾ ਬਣਾਉਣਾ ਸੀ ਠੀਕ ਜਿਹੜਾ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਵੀਜ਼ਾ 5 ਕੰਪਨੀ ਤੋਂ ਕੀ ਪੂਰਾ ਮੈਟਰ ਹੈ ਤੇ ਕੀ ਦਰਖਾਸਤ ਇਹਦਾ ਮੈਟਰ ਇਹ ਇੱਕ ਦਰਖਾਸਤ ਮੰਗਲਜੀਤ ਸਿੰਘ ਆ ਰਾਮਨਗਰ ਪਠੰਡਾ ਤੋਂ ਮਸੂਲ ਹੋਈ ਹੈ ਜਿਸ ਵਿੱਚ ਲੜਕੀ ਇਹਨਾਂ ਦੀ ਉਹਨੂੰ ਬਾਹਰ ਘੱਲਣ ਦੇ ਨਾਂ ਤੇ ਵੀਜ਼ਾ 5 ਵਾਲਿਆਂ ਇਮੀਗ੍ਰੇਸ਼ਨ ਵਾਲਿਆਂ ਨੇ 3 ਲੱਖ 7000 ਰੁਪਇਆ ਲੈ ਲਿਆ ਤੇ ਅੱਜ ਇਹ ਆਏ ਨੇ ਤੇ ਉਹ ਦਫਤਰ ਛੱਡ ਕੇ ਤੇ ਭੱਜ ਗਏ ਜੀ ਤੇ ਉਹ ਸਬੰਧ ਵਿੱਚ ਦਰਖਾਸਤ ਇਹਨਾਂ ਕੋਲ ਲੈ ਲਈ ਆ ਜੀ ਤੇ ਦਰਖਾਸਤ ਸਬੰਧੀ ਤਸਦੀਕ ਕੀਤਾ ਜਾ ਰਿਹਾ ਜੋ ਗੱਲ ਸਾਹਮਣੇ ਆਵੇਗੀ ਭਾਰਤੀ ਕਾਰਵਾਈ ਫਿਰ ਜਿਹੜੇ ਵੀਜ਼ਾ ਕੰਪਨੀ ਵਾਲੇ ਸੀ ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਸਾਡੇ ਕੋਲ ਹਾਂਜੀ ਹਾਂਜੀ ਕਿੰਨੇ EMPLOYE ਚਾਰ ਜੀ EMPLOYES ਨੇ ਤੇ ਸਰ ਵਿਧਾਨ ਇਹ ਉਤਰ ਕੇ ਭੱਜ ਗਏ ਸੀ ਇਹਨਾਂ ਨੂੰ ਪਾ ਕਰਕੇ ਉਹ ਫਿਰ ਨਾਲ ਲੈ ਜਾਂਦਾ ਜੀ ਤੇ ਥੋੜੀ ਜਾਣਨੀ ਇਹਨਾਂ ਤੇ ਜੋ ਤਸਦੀਕ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ ਉਹ ਦੋ ਘਰ ਸਾਹਮਣੇ ਆਪੀ ਕਰਦੇ